ਕੇ ਹਾਲ ਚਾਲ ਆ ਮਿੱਤਰੋ? ਅੱਜ ਆਪਾਂ ਸਵੇਰੀ ਸਵੇਰੀ ਨਹਾ ਧੋ ਕਾ ਹੋ ਗਏ ਤੇ ਤਿਆਰ। ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਆਪਾਂ ਜਾ ਰਹੇ ਤੇ ਦਫ਼ਤਰ, ਬਹੁਤ ਦਿਨਾਂ ਬਾਅਦ ਦਫ਼ਤਰ ਜਾ ਰਹੇ ਤੇ ਅੱਜ ਦਫ਼ਤਰ ਜਾਣ ਨੂੰ ਜੀ ਨਹੀਂ ਮੇਰਾ ਭੋਰਾ ਵੀ ਕਰ ਰਿਹਾ, ਤਾਂ ਕੀ ਕਰਾਂ ਯਾਰ ਮੈਂ ਇਸ ਨੌਕਰੀ ਦਾ।
मैं क्या करूं फिर, जॉब छोड़ दूं?
ਨਿਕਲ ਗਿਆ ਉੱਤੇ ਤੇ ਆਪਾਂ ਚੱਲੀਏ ਤੇ ਬਈ NIS ਚੌਂਕ ਲਵਾ ਪਹੁੰਚ ਗਏ ਤੇ ਆਲੇ ਮਾ ਆਲਾ ਯਾਰ ਪਹੁੰਚ ਗਏ ਪਟਿਆਲਾ। ਗੱਡੀ ਦਾ ਮੀਟਰ ਕਹਿ ਰਿਹਾ ਬਈ ਮੇਰੇ ਮਾ ਤੇਲ ਪਵਾ ਲਾ। ਚੱਲ ਲਾਈ ਆਪਾਂ ਨੇ ਵੀ ਗੱਡੀ ਪੈਟਰੋਲ ਪੰਪ ਲਵਾ ਵੀ ਪਵਾ ਲਈ ਆ ਤੇਲ। ਵਿਚਾਰੀ ਮੈਂ ਕਿਤੇ ਰਸਤੇ ਮਾ ਖੜ ਜੇ, ਫੇਰ ਕੋਈ ਲੇਗਾ ਵੀ ਨਹੀਂ ਆਂਦਾ। ਜਿਸ ਮਰਜ਼ੀ ਨੂੰ ਫੋਨ ਕਰ ਲਓ, ਬਈ ਆ ਜਾਓ ਤੇਲ ਮੁੱਕ ਗਿਆ, ਸਾਲਾ ਕੋਈ ਨਹੀਂ ਆਂਦਾ ਹੈਗਾ ਮਾੜੇ ਟਾਈਮ ਮਾ। ਉਹ ਆ ਗਿਆ ਗੱਡੀ ਮਾ ਤੇਲ, ਗੱਡੀ ਮਾ ਆਪਾਂ ਤੇਲ ਪਾਈਏ ਫਰੈਸ਼ ਫਰੈਸ਼, ਚਾਹੇ ਸਾਲਾ 200-300 ਦਾ ਹੀ ਪਵਾਉਣਾ ਹੋਵੇ, ਤੇਲ ਫਰੈਸ਼ ਪਵਾਉਣਾ ਆਪਾਂ ਨੇ। ਪਹੁੰਚ ਗਏ ਤੇ ਗੋਪਾਲ ਸਵੀਟਸ ਨੂੰ ਕਰਦੇ ਹੋਏ ਕ੍ਰਾਸ, ਯਾਰ ਪਹੁੰਚ ਗਏ ਤੇ ਫੁਆਰਾ ਚੌਂਕ। ਫੁਆਰਾ ਚੌਂਕ ਕਾ ਵੀ ਅੱਜ ਲੈ ਪਾਣੀ ਚੱਲ ਰਿਹਾ ਤਾ। ਜੇ ਐਸਾ ਬਈ ਫੁਆਰਾ ਚੌਂਕ ਆਪਣੇ ਪਿੰਡ ਮਾ ਹੋ, ਪਿੰਡ ਵਾਲੇ ਤਾਂ ਸਾਲੇ ਮੈਸਾਂ ਨੂੰ ਪਾਣੀ ਪਿਲਾਉਣ ਲੱਗ ਜੇ ਆਪਣੇ ਨੂੰ। ਚੱਲ ਚੱਲ ਮੈਸ ਫੁਆਰਾ ਚੌਂਕ ਪਾ ਪਾਣੀ ਪਿਲਾ ਕੇ ਲਿਆਵਾਂਗਾ ਤੈਨੂੰ। 22 ਨੰਬਰ ਸਿਟੀ ਸੈਂਟਰ, ਇਸ ਗੈਲ ਮੇਰੀਆਂ ਬਹੁਤ ਯਾਦਾਂ ਜੁੜੀਆਂ ਹੋਈਆਂ ਬਾਈ। PCS ਕੀ ਕੋਚਿੰਗ ਆਪਾਂ ਕਿਸੇ ਟਾਈਮ ਉਰੀ ਲਵਾਂ ਤੇ ਉਹ ਤੋਂ ਮੈਂ ਪੜ੍ਹਿਆ ਨਹੀਂ, ਨਹੀਂ ਤਾਂ ਲੈ ਵੀ ਅੱਜ ਮੈਂ ਵੀ ਲਗਿਆ ਹੀ ਹੁੰਦਾ ਕਿਤੇ।
IAS।
ਪਹੁੰਚ ਗਏ ਤੇ ਦਫ਼ਤਰ ਵਾਲੇ ਰੋਡ ਪਾ, ਪਤਾ ਨਹੀਂ ਕਦ ਜੋ ਸੜਕ ਬਣੇਗੀ ਕਦ ਨਹੀਂ। ਠਾਂ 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 ਕਰਦੀ ਗੱਡੀ ਜਾ ਇਸ ਪਾ ਨੂੰ। ਸਰਕਾਰ ਨੂੰ ਬੇਨਤੀ ਆ ਬਈ ਸੜਕ ਬਣਵਾ ਦੀ ਜਾਏ, ਦਫ਼ਤਰ ਮਾ ਆਉਣ ਵਾਲਿਆਂ ਨੂੰ ਤੰਗੀ ਹੋਵਾ। ਆਪਾਂ ਪਹੁੰਚ ਗਏ ਦਫ਼ਤਰ ਮਾ ਸਵੇਰੀ ਸਵੇਰੀ। ਚੱਲ ਇੱਕ ਸ਼ਾਂਤੀ ਹੋ ਵੀ ਪਬਲਿਕ ਆਈ ਨਹੀਂ ਹੁੰਦੀ, ਸ਼ਾਂਤੀ ਗੈਲ ਬੰਦਾ ਥੋੜੇ ਬਹੁਤੇ ਆਪਣੇ ਕੰਮ ਨਿਬੇੜ ਲਹਾ ਜਿੰਨੇ ਕੁ ਹੋਆ ਕਰਨ ਵਾਲੇ। ਫੇਰ ਚਿੜੀਆਂ ਕੀ ਚਹਿਚਹਾਟ, ਆਹਾ ਹਾ, ਬਹੁਤ ਸੋਹਣੀ ਲਗਾ। ਸਵੇਰੀ ਸਵੇਰੇ ਤੋਂ ਲਗਾ ਦਫ਼ਤਰ ਮਾ ਜੀ। ਉਸ ਤੇ ਬਾਅਦ ਤਾਂ ਦਫ਼ਤਰ ਵੱਢ ਖਾਣ ਨੂੰ ਆਵਾ ਜੈ ਰਹਾ। ਆਪਾਂ ਘਰਾਂ ਤੇ ਲੈ ਕੇ ਆਈਏ ਆ ਬਾਈ ਚੌਲ ਅਰ ਚੀਨੀ। ਆਪਾਂ ਨੇ ਉਰਾ ਕੀੜੇ ਰੱਖੇ ਹੋਏ ਆ ਆਪਣੇ, ਕਿਉਂਕਿ ਰਾਤ ਨੂੰ ਕਈ ਵਾਰ ਨਾ ਡਾਕੂ ਡੁੱਕੂ ਆ ਜਾਣ ਦਫ਼ਤਰ ਮਾ, ਆਪਣੇ ਕੀਮਤੀ ਸਮਾਨ ਬਹੁਤ ਪਿਆ। ਨਹੀਂ ਕੀੜੇ ਕਰਾਂ ਰਾਖੀ, ਤਾਂ ਕਰਕੇ ਫਿਰ ਇਹਨਾਂ ਨੂੰ ਆਪਾਂ ਸਵੇਰੀ ਬ੍ਰੇਕਫਾਸਟ ਘਰਾਂ ਤੇ ਲੈ ਕੇ ਆਈਏ ਇਹਨਾਂ ਵਾਸਤੇ। ਕੋਈ ਨਹੀਂ ਆਇਆ ਤਾਂ ਹਾਲ ਤੱਕ ਦਫ਼ਤਰ ਮਾ, ਆਪਾਂ ਹੀ ਆਏ ਤੇ ਕੀੜਿਆਂ ਨੂੰ ਕਰਾਇਆ ਆਪਾਂ ਨੇ ਬ੍ਰੇਕਫਾਸਟ। sandeep ਕੀ ਕਰ ਰਿਹਾ ਤਾਂ ਮੈਂ ਵੇਟ ਵੀ ਚੱਲ sandeep ਆ ਜੇ, sandeep ਲਵਾ ਹੋਆ ਚਾਬੀ ਆਪਣੇ ਲਵਾ, sandeep ਆ ਜਾਏਗਾ ਆਪਾਂ ਖੋਲ ਲਾਂਗੇ, ਫੇਰ ਆਪਾਂ ਬੈਠਾਂਗੇ ਦਫ਼ਤਰ ਕੇ ਅੰਦਰ, ਕਰੀਏ ਮਾੜਾ ਮੋਟਾ ਕੰਮ ਜਿਹੜਾ ਵੀ ਹੋਗਾ।
आ गया, आ गया, आ गया, आ गया, आ गया।
ਹਾਏ ਹੈਲੋ ਕਰਦਾ ਮੇਰਾ ਯਾਰ sandeep ਆ ਗਿਆ। ਇੱਕ ਤਾਂ ਨਾ ਇਸਕੇ ਚਿਹਰੇ ਪਰ ਰਹਾ ਸਮਾਈਲ, ਮਨ ਤਾਂ ਇਸਕੀ ਸਮਾਈਲ ਦੇਖ ਕੇ ਨਾ ਉਹ ਗੋਦੂ ਜਿਹਾ ਬੰਦਾ ਯਾਦ ਆ ਜਾ। ਲਾਡੀਆਂ ਪਾਡੀਆਂ ਕਰਕੇ ਫਿਰ ਮੈਂ sandeep ਨੂੰ ਪੁੱਛਿਆ ਇਸਕਾ ਹਾਲ।
क्या हाल है?
ਬਾਹਰ ਅੱਜ ਰਸ਼ ਹੈਗਾ ਨਹੀਂ ਤਾਂ, ਤਾਂ ਕਰਕੇ ਅੱਜ ਸਾਰੀ ਮੰਡੀਰ ਬੈਠੀ ਤੀ। ਲੈ ਵੀ ਅੰਦਰ ਨਵਾਂ ਸੁਪਰਵਾਈਜ਼ਰ ਅੱਜ ਆਇਆ ਹੋਇਆ ਤਾਂ ਬਲਵਿੰਦਰ ਸਿੰਘ। ਸਾਰਿਆਂ ਨੇ ਨਵੇਂ ਸੁਪਰਵਾਈਜ਼ਰ ਨੂੰ ਆਪਣਾ ਮੰਗ ਪੱਤਰ ਦੇ ਦਿਆ। ਮੈਂ ਵੀ ਉਹਨੂੰ ਕਿਹਾ ਵੀ ਮੈਨੂੰ ਜੋ ਜੋ ਮੰਗਾਂ ਪੂਰੀਆਂ ਕਰ ਦੇ।
पगार बढ़ाओ, पगार बढ़ाओ तुम।
इतना पैसा में घर नहीं चलता, साला ईमान कैसे चले?
ਸੁਪਰਵਾਈਜ਼ਰ ਕਹਿ ਰਿਹਾ, ਕੋਈ ਚੱਕਰ ਹੀ ਨਹੀਂ, ਕਰ ਦੇਂਗੇ ਥਾਰੀ ਲੱਖ ਲੱਖ ਰੁਪਏ ਤਨਖਾਹ। ਓਹੋ, ਲੱਖ ਤੋਂ ਜ਼ਿਆਦਾ ਹੀ ਹੋਊਗੀ। ਨੈਟ ਨਹੀਂ ਚੱਲ ਰਿਹਾ ਤਾ ਬਾਈ। ਜਿਹਨੂੰ ਵੀ ਲੱਗਾ ਨਾ ਵੀ ਮੈਂ ਦਫ਼ਤਰ ਮਾ ਵਿਹਲਾ, ਇੱਕ ਦਿਨ ਮੇਰੇ ਵਾਲੀ ਜ਼ਿੰਦਗੀ ਜੀ ਕਾ ਦੇਖੋ।
आकर देखो कि दिन में कितने लोग मिलने के लिए आते हैं, रोते हैं, सवाल पूछते हैं, धन्यवाद करते हैं, पैर छूते हैं, मालाएं पहनाते हैं, गालियां देते हैं। जानते हो कितना कुछ झेलता
ਮਾਨੇ ਸਾਰੇ ਪੀਏ ਚਾਹ, ਸੁੱਖਾ ਕੱਲਾ ਪੀਆ ਦੁੱਧ। ਸੁੱਖਾ ਹੈਗਾ ਬਾਈ ਮੋਦੀ ਦਾ ਖਾਸ ਬੰਦਾ। ਸੁੱਖੇ, ਕੇ ਕੇ ਸਿਖਾਇਆ ਲਾ ਵੀ ਤੈਨੂੰ ਮੋਦੀ ਨੇ, ਕੇ ਕਰਨਾ ਦਫ਼ਤਰ ਮਾ?
झूठ बोलो, बार बार झूठ बोलो।
ਸੁੱਖੇ ਗੈਲ ਕਰ ਲਈ ਇੱਕ ਆਪਾਂ ਨੇ ਵੀਡੀਓ। ਸੁੱਖਾ ਕਹਾ, ਤੇਰੇ ਵਰਗੀ ਮੁੱਛਾਂ ਰੱਖਣੀਆਂ। ਮੈਂ ਕਿਹਾ, ਸੁੱਖੇ ਕਰ ਫਿਰ ਕੁੰਡੀਆਂ ਮੁੱਛਾਂ। ਆਏ ਆ ਤੇਰੇ ਰੱਖ, ਚੱਲ ਕੋਈ ਨਹੀਂ, ਹੋ ਜਾਏਂਗੇ ਇਸਕੇ ਵੀ 2-3 ਸਾਲ ਮੈਂ ਮੁੱਛਾਂ ਕੁੰਡੀਆਂ। ਸੁਪਰਵਾਈਜ਼ਰ ਸਾਹਿਬ ਆਪਣੇ ਅੱਜ ਦੇਖ ਰਹੇ ਤੇ ਪਤਾ ਨਹੀਂ ਕੇ ਚਲਾ ਰਿਹਾ ਤਾ ਕੇ ਨਹੀਂ, ਮੈਨੂੰ ਤਾਂ ਸਮਝ ਨਹੀਂ ਆਇਆ ਤਾ। ਬਾਈ ਇਸ ਗੈਲ ਕੋਈ ਵੀ ਪੰਗਾ ਨਾ ਲਓ, ਜੇ ਇਸ ਗੈਲ ਪੰਗਾ ਲੈ ਲਿਆ ਤਾਂ ਸਮਝੋ ਆਪਣੀ ਨੌਕਰੀ ਪਤੇ ਗਏ। ਚੜ੍ਹਾਈ ਬਹੁਤ ਆ ਬੰਦੇ ਕੀ ਆਪਣੇ ਕੀ ਇਸਕੀ।
Many months later.
Lunch time ਲੱਗ ਰਹੀ ਸੀ ਆਪਾਂ ਨੂੰ ਭੁੱਖ, ਆਪਾਂ ਆ ਗਏ ਆਪਣੀ ਦਾ ਬੱਕੀ। ਬੱਕੀ ਦਾ ਮਤਲਬ ਬਾਈ ਉਹ ਦੂਸਰੀ ਬੱਕੀ ਨਹੀਂ, ਬਾਈਆਂ ਨੇ ਨਾਮ ਰੱਖਿਆ ਹੋਇਆ, ਲੰਡੀ ਜੀਪ ਲਾ ਕੇ ਰੱਖੀ ਹੋਈ ਆ। ਆਪਾਂ ਨੇ ਕਦੇ ਵੀ ਕੁਝ ਖਾਣਾ ਹੋਆ ਕਿਸੇ ਨੇ, 22 ਨੰਬਰ ਫਾਟਕ ਪਾ ਬੱਕੀ ਖੜਾ, ਥਾਪਰ ਕਾਲਜ ਦੇ ਪਹਿਲਾਂ ਵਾਲੇ ਚੌਂਕ ਪਾ। ਜਦ ਮਰਜੀ ਆਓ, ਬੰਦੇ ਬਹੁਤ ਪਿਆਰੇ ਆ, ਦੋ ਭਾਈ ਆ ਆਪਣੇ ਬਾਈ, ਬਹੁਤ ਕਰਾਂ ਆਪਣਾ ਮਾਣ। ਆਪਾਂ ਨੇ ਪੁੱਛਿਆ, ਭਾਈ ਕੇ ਆ ਖਾਣ ਨੂੰ ਉਰਾ?
ਇੱਥੇ ਕੋਈ ਖਾਣ ਪੀਣ ਵਾਲੀ ਕੋਈ ਸ਼ੈ ਨਹੀਂ ਮਿਲਦੀ ਹੈਗੀ।
ਕੀ ਖਾਣਾ? ਚਪੇੜਾਂ ਖਾਣੀਆਂ ਨੇ ਮੇਰੇ ਕੋਲ ਖਾ ਲਾ।
ਨਹੀਂ ਯਾਰ।
ਕੀ ਖਾਣਾ ਕੀ ਏ?
ਓ ਯਾਰ, ਕੀ ਹੋਇਆ ਵਾ?
ਚਪੇੜਾਂ ਤਾਂ ਨਹੀਂ ਰਹੀਆਂ, ਮੇਰੇ ਵੀਰੇ ਨੇ ਮੈਨੂੰ ਬਰਗਰ ਦਿਆ, ਕੋਕ ਦਿਆ, ਗੈਲ ਆਪਣੇ ਇੱਕ ਹੋਰ ਆਪਣਾ ਯਾਰ ਦੋਸਤ ਤਾ, ਆਪਾਂ ਨੇ ਰੱਜ ਕੇ ਖਾਇਆ ਬੱਕੀ ਮਾ ਤੇ ਉਸ ਤੋਂ ਬਾਅਦ ਗਏ ਦਫ਼ਤਰ। ਦਫ਼ਤਰ ਵਿੱਕੀ ਵੀਰਾ ਲੈ ਆਇਆ ਤਾ ਚਾਹ। ਕਦੇ ਕਦੇ ਬਣਾਵਾ ਜੋ ਚਾਹ ਸਵਾਦ, ਕਦੇ ਕਦੇ ਤਾਂ ਚਾਹ ਕੀ ਜਮੀ ਡੰਡ ਲਾ ਦਾ। ਅੱਜ ਦੇਖਾਂ ਕੈਸੀ ਆ।
अबे चाय मांगा था, पानी नहीं मांगा।
ਇੰਟਰਨੈਟ ਸੇਵਾਵਾਂ ਬਾਈ ਠੱਪ ਤੀਆਂ ਅੱਜ। ਫੇਰ ਆਪਾਂ ਨੇ ਆਪਣੇ ਫੋਨ ਵਾਲਾ ਕਰਿਆ ਹੌਟਸਪੌਟ ਔਨ, ਕਿਉਂਕਿ ਆਪਾਂ ਨੇ ਤਾਂ ਚੱਲ ਕੰਮ ਕਰਨਾ ਇਹਦਾ। ਬਸ਼ਮੀਤ Punia ਦਾ ਹੌਟਸਪੌਟ ਆਪਾਂ ਨੇ ਕਰ ਲਿਆ ਔਨ, ਜੋ ਵੀ ਨਹੀਂ ਸੋਰਾ ਕਨੈਕਟ ਹੋ ਰਿਹਾ ਤਾ। ਅੱਜ ਤੋਂ ਨਾ ਪਤਾ ਨਹੀਂ ਕਿਸਕਾ ਮੂੰਹ ਦੇਖਿਆ ਕਿਸਕਾ ਨਹੀਂ, ਸਵੇਰੀ ਸਵੇਰੀ ਕੋਈ ਨਹੀਂ ਕੰਮ ਬਣਿਆ ਬਾਈ ਸਾਰੇ ਦਿਨ। ਸ਼ਾਮ ਨੂੰ ਆਪਾਂ ਹੋ ਗਏ ਤੇ ਲੈ ਵੀ ਵਿਹਲੇ, ਮੈਂ ਕਿਹਾ ਆਹਾ ਚਾਅ ਚੜ੍ਹ ਗਿਆ ਵੀ ਚਲੋ ਚਲੋ ਫਟਾਫਟ ਚੱਲੀਏ ਆਪਾਂ ਆਪਣੇ ਆਪਣੇ ਘਰਾਂ ਨੂੰ, ਜਾ ਕੇ ਦੇਖੀਏ, ਖਾਈਏ ਰੋਟੀਆਂ ਰੂਟੀਆਂ, ਕਰੀਏ ਆਰਾਮ। ਬਾਈ ਬਹੁਤ ਔਖਾ ਨੌਕਰੀਆਂ। sandeep ਨੂੰ ਕਿਹਾ ਲਾ ਦੇ, ਮੈਂ ਕਿਹਾ ਜਿੰਦਾ, ਭੱਜ ਲਈਏ ਘਰਾਂ ਨੂੰ। sandeep ਨੇ ਆਹ ਸਾਫ ਸਫਾਈਆਂ, ਸਾਫ ਸਫਾਈਆਂ ਇਸ ਤਰ੍ਹਾਂ ਕਰਾਂ ਨਾ ਸ਼ਾਮ ਨੂੰ ਨਹਾ ਕਾ। ਇਹਨੂੰ ਕਿਹਾ, ਮੈਂ ਕਿਹਾ ਬਾਈ ਜਿੰਦਾ ਲਾ ਫਟਾਫਟ, ਆਪਾਂ ਚੱਲੀਏ ਘਰਾਂ ਨੂੰ। ਜੋ ਵੀ ਕਦੇ ਕਦੇ ਖਿੱਝ ਆ ਜੇ ਇਹਨੂੰ, ਮੈਂ ਕਹਿ ਦੇਣਾ ਆਹ ਕਰ ਦੇ, ਆਹ ਕਰ ਦੇ, ਆਹ ਕਰ ਦੇ, ਸਾਲਾ ਰਾਜਪਾਲ ਯਾਦਵ ਬਣ ਜਾ।
सारे काम मैं ही करूं।
अब मालिक को विदा करो, ठीक है? बोलो, बोलो, बाय मालिक। बोलो, कहते बाय मालिक। बोलो।
ये मालिक है।
बोलो बाय मालिक।
ਘਰ ਕਾ sandeep ਗੈਲ ਥੋੜਾ ਬਹੁਤ ਹਾਸਾ ਠੱਠਾ, ਜੰਟੇ ਨੇ ਵੀ ਕਿਹਾ, "ਓਏ ਇੱਧਰ ਆ ਜਾ ਛਮੀਆ।" <laughs> ਜੰਟਾ ਵੀ ਬਹੁਤ ਖੁਸ਼ ਹੋ ਜਾ। ਜੰਟਾ ਬਹੁਤ ਘੈਂਟ ਬੰਦਾ ਯਾਰ ਜੋ ਵੀ ਆਪਣਾ। ਉੱਥੇ ਤੇ ਨਿਕਲ ਗਿਆ ਬਈ, ਮੈਂ ਪਾ ਲਈ ਤੀ ਗੱਡੀ ਘਰਾਂ ਨੂੰ। ਹਨੇਰਾ ਹੋ ਜਾ ਆਂਦੇ ਆਂਦੇ, ਚਲੋ ਕੋਈ ਚੱਕਰ ਨਹੀਂ, ਘਰਾਂ ਜਾ ਕੇ ਕਰਾਂਗੇ ਆਪਾਂ ਥੋੜੀ ਜਿਹੀ ਰੈਸਟ ਬਈ। ਇੱਕ ਬਈ ਸਾਰਿਆਂ ਨੂੰ ਬੇਨਤੀ ਹੈ, ਜੇ ਕੋਈ ਵੀਡੀਓ ਮਾ ਕਮੀ ਪੇਸ਼ੀ ਹੋਆ ਦੱਸ ਦੇ ਕਰੋ। ਜਿਹੜਾ ਵੀ ਬੰਦਾ ਵੀਡੀਓ ਦੇਖਾ ਨਾ, ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰੇ ਕਰੋ। ਕੰਮ ਵਾਲੇ ਬੰਦੇ ਕਾ ਜੋ ਹੀ ਹੋਆ, ਆ ਗਿਆ, ਵਗ ਗਿਆ, ਆ ਗਿਆ, ਵਗ ਗਿਆ। ਇਸ ਤਰ੍ਹਾਂ ਕੀ ਜ਼ਿੰਦਗੀ ਆ ਆਪਣੀ ਬਈ, ਕੰਮ ਕਰੋ, ਸੋ ਜਾਓ, ਕੰਮ ਕਰੋ, ਸੋ ਜਾਓ। ਥਾਵੇਂ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। Thank you.